ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel. ਅੱਜ ਹੈਗੀ ਹੈ ਜੀ ਦੀਵਾਲੀ ਤੇ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਮੇਰੇ ਵਾਰਿਸ ਦੀ ਪਹਿਲੀ ਦੀਵਾਲੀ ਹੈ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਵਾਹਿਗੁਰੂ ਜੀ ਨੇ ਮੈਨੂੰ ਇੰਨੀ ਸੋਹਣੀ ਦਾਤ ਬਖਸ਼ੀ ਹੈ ਤੇ ਮੈਂ ਅੱਜ ਇਸ ਦਾਤ ਦੇ ਨਾਲ ਦੀਵਾਲੀ ਮਨਾਉਂਗੀ ਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਤੇ ਫਿਰ ਅਸੀਂ ਚੱਲੇ ਸੀ ਜੀ ਗੁਰਦੁਆਰਾ ਸਾਹਿਬ ਦੀਵੇ ਜਗਾਉਣ ਵਾਸਤੇ। ਇੱਥੇ ਅਸੀਂ ਮੰਮੀ ਦੀ ਵੇਟ ਕਰ ਰਹੇ ਸੀ ਕਿਉਂਕਿ ਮੰਮੀ ਪਿੱਛੇ ਰਹਿ ਗਏ ਸੀ ਤੇ ਵਾਰਿਸ ਨੇ ਨਵੀਂ ਵਰਦੀ ਪਾਈ ਸੀ ਅੱਜ, ਬਹੁਤ ਖੁਸ਼ ਸੀ, ਨਿਊ ਨਿਊ ਕੱਪੜੇ ਪਾ ਰਿਹਾ ਸੀ ਬਾਰ-ਬਾਰ। ਤੇ ਇੱਧਰ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤੇ ਇਹ ਸਾਡੇ ਪਿੰਡ ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਹੈ। ਇੱਥੇ ਦੋ ਗੁਰਦੁਆਰਾ ਸਾਹਿਬ ਹੈ, ਇੱਕ ਹੈਗਾ ਜੀ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਤੇ ਇੱਕ ਹੈਗਾ ਜੀ ਰਾਜਾ ਰਾਮ ਦੇ ਨਾਮ ਦੇ ਨਾਲ ਇਹ ਗੁਰਦੁਆਰਾ ਸਾਹਿਬ ਜਾਣਿਆ ਜਾਂਦਾ। ਪਹਿਲਾਂ ਅਸੀਂ ਮ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਫਿਰ ਅਸੀਂ ਇੱਥੇ ਦੀਵੇ ਜਗਾਏ। ਵੈਸੇ ਤਾਂ ਦੀਵੇ ਜਗਾਉਣ ਦਾ ਕੰਮ ਮੇਰਾ ਹੁੰਦਾ ਕਿਉਂਕਿ ਮੈਨੂੰ ਦੀਵੇ ਜਗਾਉਣਾ ਗੁਰਦੁਆਰਾ ਸਾਹਿਬ 'ਚ ਬਹੁਤ ਵਧੀਆ ਲੱਗਦਾ, ਬਟ ਵਾਰਿਸ ਮੈਨੂੰ ਜਗਾਉਣ ਨਹੀਂ ਸੀ ਦਿੰਦਾ, ਇਸ ਕਰਕੇ ਮੰਮੀ ਨੇ ਹੀ ਜਗਾਏ। ਫਿਰ ਅਸੀਂ ਪਹੁੰਚ ਗਏ ਜੀ ਦੂਜੇ ਗੁਰਦੁਆਰਾ ਸਾਹਿਬ ਤੇ ਇਹ ਹੈਗੀ ਹੈ ਜੀ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ। ਪਹਿਲਾਂ ਸਾਡਾ ਗੁਰਦੁਆਰਾ ਸਾਹਿਬ ਛੋਟਾ ਹੁੰਦਾ ਸੀ, ਬਟ ਹੁਣ ਬਹੁਤ ਵੱਡਾ ਬਣ ਗਿਆ ਕਿਉਂਕਿ ਇਹਨੂੰ ਦੁਬਾਰਾ ਬਣਾਇਆ ਗਿਆ ਹੈ। ਤੇ ਅਸੀਂ ਦਰਬਾਰ ਸਾਹਿਬ ਪਹੁੰਚੇ ਤੇ ਇੱਥੇ ਅਸੀਂ ਮੱਥਾ ਟੇਕਿਆ ਤੇ ਥੋੜ੍ਹਾ ਟਾਈਮ ਬੈਠੇ। ਵਾਰਿਸ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਵਾਰਿਸ ਹੁਣ ਬਾਹਰ ਆਉਣ ਜਾਣ ਲੱਗ ਗਿਆ। ਪਹਿਲਾਂ ਅਸੀਂ ਗਰਮੀ ਦੇ ਵਿੱਚ ਇਹਨੂੰ ਬਾਹਰ ਨਹੀਂ ਸੀ ਕੱਢਦੇ ਹੁੰਦੇ, ਬਟ ਹੁਣ ਇਹ ਬਹੁਤ ਜ਼ਿਆਦਾ ਬਾਹਰ ਜਾਂਦਾ ਹੈ ਅਤੇ ਬਹੁਤ ਹੀ ਖੁਸ਼ ਹੁੰਦਾ ਹੈ, ਨਵੇਂ ਨਵੇਂ ਲੋਕਾਂ ਨੂੰ ਮਿਲਦਾ ਹੈ, ਲੋਕਾਂ ਦੇ ਨਾਲ ਮਸਤੀ ਕਰਦਾ ਅਤੇ ਬਹੁਤ ਹੀ ਖੁਸ਼ ਹੁੰਦਾ, ਬਹੁਤ ਇੰਜੋਏ ਕਰਦਾ ਹੈ ਬਾਹਰ ਜਾ ਕੇ। ਇੱਥੇ ਦੇਖੋ ਕਿੱਦਾਂ ਇਹ ਮਸਤੀ ਕਰ ਰਿਹਾ ਸੀ, ਇਹਨੂੰ ਮਜ਼ਾ ਬਹੁਤ ਆ ਰਿਹਾ ਸੀ ਬਾਹਰ ਘੁੰਮਣ ਦਾ। ਅਤੇ ਫਿਰ ਅਸੀਂ ਘਰ ਆ ਗਏ ਵਾਪਸ ਅਤੇ ਅਸੀਂ ਰਾਤ ਨੂੰ ਜਗਾਏ ਜੀ ਦੀਵੇ ਅਤੇ ਥੋੜ੍ਹੀਆਂ ਜਿਹੀਆਂ ਮੈਂ ਲਾਈਟਾਂ ਲਾਈਆਂ ਸੀ। ਵੈਸੇ ਅਸੀਂ ਕਿਸੇ ਰੀਜ਼ਨ ਕਰਕੇ ਦੀਵਾਲੀ ਜਿਹੜੀ ਸੀ ਉਹ ਜ਼ਿਆਦਾ ਸੈਲੀਬ੍ਰੇਟ ਨਹੀਂ ਸੀ ਕਰਨੀ, ਬਟ ਮੈਂ ਵਾਰਿਸ ਦੀ ਪਹਿਲੀ ਦੀਵਾਲੀ ਸੀ, ਇਸ ਕਰਕੇ ਸ਼ਗਨ ਤਾਂ ਕਰਨਾ ਸੀ, ਇਸ ਕਰਕੇ ਮੈਂ ਥੋੜ੍ਹੇ ਜਿਹੇ ਜੀਵੇ ਦੀਵੇ ਜਗਾਏ, ਥੋੜ੍ਹੀਆਂ ਜਿਹੀਆਂ ਮੋਮਬੱਤੀਆਂ ਅਤੇ ਇੱਧਰ ਥੋੜ੍ਹੀਆਂ ਜਿਹੀਆਂ ਲਾਈਟਾਂ ਲਾ ਲਈਆਂ ਸੀ। ਅਤੇ ਫਿਰ ਅਸੀਂ ਚਲੋ ਸੋਚਿਆ ਕਿ ਬੱਚੇ ਦੀ ਪਹਿਲੀ ਦੀਵਾਲੀ ਹੈ, ਇਸ ਕਰਕੇ ਥੋੜ੍ਹਾ ਸ਼ਗਨ ਤਾਂ ਕਰਨਾ ਬਣਦਾ ਹੈ। ਅਤੇ ਇੱਧਰ ਫਿਰ ਅਸੀਂ ਚਲਾਏ ਜੀ ਥੋੜ੍ਹੇ ਜਿਹੇ ਪਟਾਕੇ। ਵਾਰਿਸ ਪਟਾਕਿਆਂ ਤੋਂ ਡਰਦਾ ਹੈ, ਇਸ ਕਰਕੇ ਇਹਨੇ ਪਟਾਕੇ ਜ਼ਿਆਦਾ ਨਹੀਂ ਮੈਂ ਲੈ ਕੇ ਦਿੱਤੇ ਇਹਨੂੰ। ਨੈਕਸਟ ਦੀਵਾਲੀ ਇਹਨੂੰ ਵਧੀਆ ਪਟਾਕੇ ਲੈ ਕੇ ਦੇਵਾਂਗੇ ਅਤੇ ਵਧੀਆ ਦੀਵਾਲੀ ਮਨਾਵਾਂਗੇ। ਮਿਲਦੇ ਹਾਂ ਕਿਸੇ ਨੈਕਸਟ ਵਲੋਗ।